ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੂਜਾ ਸੂਆ ਐੱਚ ਐਫ ਵੱਛੀ ਦੀ ਫੁੱਲ ਡਿਟੇਲ ਸ਼ੇਅਰ ਕਰਾਂਗੇ। ਅੱਜ ਆਪਾਂ 20 ਅਕਤੂਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। 9 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਮਗਰ ਇਹਦੇ ਫੀਮੇਲ ਕਾਫ ਆ, ਮਗਰ ਵੱਛੀ ਆ, ਬਹੁਤ ਪਿਆਰੀ, ਦੇਖ ਸਕਦੇ ਹੋ ਤੁਸੀਂ। ਇਹਦਾ ਪੂਰਾ ਆਪਾਂ ਰਿਕਾਰਡ ਤੁਹਾਨੂੰ ਦੇ ਦਾਂਗੇ, ਜਿਹੜੇ ਮੇਰੇ ਵੀਰ ਨੂੰ ਵੱਛੀ ਪਸੰਦ ਆਈ, ਕਿਹੜੇ ਸੀਮਨ ਦੀ ਇਹ ਆਪ ਆ ਤੇ ਕਿਹੜੇ ਦਾ ਅੱਗੇ ਬੱਚਾ ਗਾ। ਥਣ ਲੇਵਾ ਨੇੜ ਤੋਂ ਚੈੱਕ ਕਰਾਉਂਗਾ, ਵੇਂਜ ਚੈੱਕ ਕਰ ਸਕਦੇ ਹੋ ਹਵਾਨੇ ਤੇ। 30 ਕਿਲੋ ਦੁੱਧ ਇਹਨੇ ਪਹਿਲੇ ਲੈਕਟੇਸ਼ਨ ਦੇ ਵਿੱਚ ਪਾਇਆ ਹੋਇਆਗਾ। ਆ ਮਿਲਕ ਵੇਨ ਸਟਰੋਂਗ ਆਉਂਦੀ ਪਈ ਆ, ਦੇਖ ਸਕਦੇ ਹੋ ਤੁਸੀਂ। ਦੂਸਰੀ ਸਾਈਡ ਤੋਂ ਵੀ ਹਵਾਨਾ ਚੈੱਕ ਕਰਾਉਂਗਾ। ਐਤਕੀ 33 34 ਲੀਟਰ ਇਹਨੇ ਦੁੱਧ ਪਾ ਦੇਣਾ। ਪੂਰੀ ਭਰਤੀ ਦੀ ਵੱਛੀ ਆ, ਕੱਦ ਕਾਠ ਵੱਡਾ ਗਾ, ਉੱਚਾ ਲੰਮਾ, ਫੁੱਲ ਬਰੀਡ ਦੇ ਵਿੱਚ ਆ, ਦੇਖ ਸਕਦੇ ਹੋ। ਜੇਰ ਵਗੈਰਾ ਪੈ ਚੁੱਕੀ ਹੈ ਇਹਦੀ, ਜੇਰ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਆ ਟੈਗ ਨੰਬਰ ਦੇਖ ਸਕਦੇ ਹੋ, 3 ਨੰਬਰ ਟੈਗ ਆ, ਫਾਰਮ ਦੀ ਵੱਛੀ ਆ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, 3 ਨੰਬਰ ਟੈਗ ਆ, ਫਾਰਮ ਦੀ ਵੱਛੀ ਆ। ਇਹ ਪੂਰਾ ਰਿਕਾਰਡ ਤੁਹਾਨੂੰ ਦਵਾਂਗੇ ਵੱਛੀ ਦਾ। ਤੋਰੋ ਜੀ, ਤੋਰ ਕੇ ਦਿਖਾਓ। ਆ ਦੂਸਰੀ ਸਾਈਡ ਤੋਂ ਥਣ ਹਵਾਨਾ ਦੇਖ ਲਓ ਕਿਸਾਨ ਵੀਰੋ ਇੱਕ ਵਾਰ। ਸੋਹਣਾ ਚਾਰੇ ਨਿਖੜਵੇਂ ਥਣ ਨੇ ਪੂਰੇ ਗੈਪ ਤੇ, ਸੋਹਣਾ ਅੱਗੇ ਪਿੱਛੇ ਦਾ ਹਵਾਨਾ ਗਾ। ਤੋਰ ਕੇ ਦਿਖਾਵਾਂਗੇ ਤੁਹਾਨੂੰ। ਆ ਤੋਰਾ ਦੇਖ ਸਕਦੇ ਹੋ ਵਹਿੜ ਦਾ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਤੁਹਾਨੂੰ ਪਹਿਲਾਂ ਹੀ ਦੱਸਿਆ ਵੀ 33 34 ਲੀਟਰ ਦੁੱਧ ਪਾ ਦਿੰਦੇ ਆ। ਪਲੂਣ ਦਾ ਰਿਕਾਰਡ 30 ਲੀਟਰ ਦਾ ਰਿਹਾ ਹੋਇਆਗਾ। ਮਗਰ ਵੱਛੀ ਆ ਗਈ। ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।